ਮੈਂ ਕਿਸਾਨਾਂ ਦੀਆਂ ਮੰਗਾਂ ਨੂੰ ਮੰਨਣ ਲਈ ਅੱਜ ਸਪੀਕਰ ਸਾਹਿਬ ਨੂੰ ਇੱਕ ਚਿੱਠੀ ਲਿਖੀ ਆ ਕਿ ਸਾਹਿਬ, Parliament ਦਾ ਇੱਕ ਸਪੈਸ਼ਲ ਸੈਸ਼ਨ ਬੁਲਾਓ ਔਰ ਕਿਸਾਨਾਂ ਦੀ ਐਮਐਸਪੀ ਦਾ, ਕਰਜ਼ੇ ਮਾਫੀ ਦਾ, ਉਹਨਾਂ ਦੇ ਦੂਸਰੀਆਂ ਜਿੰਨੀਆਂ ਮੰਗਾਂ ਨੇ, ਉਹਨਾਂ ਤੇ ਸਾਰੀਆਂ ਪਾਰਟੀਆਂ ਦੇ ਐਮਪੀ ਬੈਠ ਕੇ ਇੱਕ ਦਿਨ 'ਚ ਉਹਦਾ ਕਾਨੂੰਨ ਬਣਾਈਏ ਔਰ ਸਾਰੇ ਚੀਜ਼ਾਂ ਉਹਨਾਂ ਦੀਆਂ ਖਤਮ ਕਰੀਏ। ਮੈਂ ਦੂਸਰੀਆਂ ਪਾਰਟੀਆਂ ਦੇ ਐਮਪੀਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਨੂੰ ਸਪੀਕਰ ਸਾਹਿਬ ਤੋਂ ਔਰ ਪ੍ਰਧਾਨ ਮੰਤਰੀ ਜੀ ਤੋਂ ਮੰਗ ਕਰੀਏ ਕਿ ਇੱਕ ਸਪੈਸ਼ਲ ਸੈਸ਼ਨ ਬੁਲਾਓ, ਕਿਉਂਕਿ ਪੰਜਾਬ ਦੇ ਬਾਰਡਰਾਂ ਤੇ ਕਿਸਾਨ ਬੈਠੇ ਨੇ, ਹਰਿਆਣਾ ਦੀ ਪੁਲਿਸ ਜ਼ਿਆਦਤੀ ਕਰ ਰਹੀ ਆ। ਇੱਕ ਸਾਡਾ ਸ਼ੁਭਕਰਨ ਨੌਜਵਾਨ ਆ, ਉਹਨੂੰ ਗੋਲੀ ਨਾਲ ਉਹਦੀ ਹੱਤਿਆ ਕਰਤੀ ਆ। ਅਜੇ ਤੱਕ ਉਹ FIR PunjabGovernment ਨੇ ਦਰਜ ਨਹੀਂ ਕੀਤਾ ਔਰ 200-250 ਬੰਦਾ ਸਾਡਾ ਇੰਜਰਡ ਆ, ਪੰਜ ਕਿਸਾਨ ਹੋਰ ਸ਼ਹੀਦ ਹੋ ਚੁੱਕੇ ਆ। ਇਹ ਕਿੰਨੇ ਕੁ ਅਸੀਂ ਕਿਸਾਨਾਂ ਦੀ ਜਾਨ ਲੈਣੀ ਆ? ਇਸ ਕਰਕੇ ਸਾਨੂੰ ਸਪੈਸ਼ਲ ਸੈਸ਼ਨ Parliament ਦਾ ਬੁਲਾਉਣਾ ਚਾਹੀਦਾ ਔਰ ਉਹਦੇ 'ਚ ਇੱਕ ਸਪੈਸ਼ਲ ਕਾਨੂੰਨ ਪਾਸ ਕਰ ਦੇਣਾ ਚਾਹੀਦਾ। ਮੈਂ ਇਹਦੀ ਮੰਗ, ਪੁਰਜ਼ੋਰ ਮੰਗ ਕਰਦਾ।